ਮੈਂ ਇੰਨੀ ਗੱਲ ਕਹਿਣਾ ਵੀ ਜਿਹੜੀ ਸਾਡੀ ਮਸਜਿਦ ਹੈ, ਜਿੱਥੇ ਮੇਰੇ ਦਾਦੇ ਨੇ, ਮੇਰੇ ਪੜਦਾਦੇ ਨੇ, ਮੇਰੀਆਂ ਅਹ, ਪੂਰੇ ਪੁਸ਼ਤਾਂ ਨੇ ਨਮਾਜ਼ ਸਿਜਦੇ ਕੀਤੇ ਨੇ, ਉਹ ਮੇਰੀ ਮਸਜਿਦ ਹੈ। ਆਉਣ ਵਾਲੀਆਂ ਮੇਰੀਆਂ ਨਸਲਾਂ ਵੀ ਉੱਥੇ ਸਿਜਦਾ ਕਰਨਗੀਆਂ। ਉਹ ਯਾਰ ਮੇਰੀ ਮਸਜਿਦ ਆ। ਅਸੀਂ ਗੈਰ ਬੰਦਾ ਕੋਈ ਮੰਗਣ ਆ ਰਿਹਾ, ਉਹ ਪਤਾ ਨਹੀਂ ਕਿਹੜੀ ਸਟੇਟ ਦਾ ਹੁੰਦਾ, ਪਹਿਚਾਣ ਵੀ ਨਹੀਂ ਹੁੰਦੀ, ਉਹਨੂੰ ਅਸੀਂ ਠਾ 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 ਦਿਹਾੜੀ 'ਚ ਪੰਜ ਜਣਿਆਂ ਨੂੰ ਪੰਜਾਹ ਰੁਪਏ ਦੇ ਦਿੰਦੇ ਆ। ਕੀ ਅਸੀਂ ਇੱਕ ਬੋਕਸਾ ਲਾ ਕੇ, ਮੇਰੇ ਇੱਥੋਂ ਜਿਹੜਾ ਤੁਹਾਡੇ ਅਸਲ ਅੱਜ Malerkotla ਨੂੰ ਮੈਸੇਜ ਆ ਵੀ ਇੱਕ ਮਸਜਿਦ ਦੇ ਨਾਮ ਦਾ ਤੁਸੀਂ ਆਪਣੇ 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 ਘਰ ਇੱਕ ਦਸ ਰੁਪਏ ਦਾ ਬਾਕਸ ਨਹੀਂ ਲਾ ਸਕਦੇ? ਮਾਮੂਨ ਸਾਹਿਬ, ਹਰ ਮਸਜਿਦ ਨੂੰ ਐਵਰੇਜ ਡੇਢ ਸੌ ਘਰ ਲੱਗਦਾ ਲੱਗਦਾ ਨਹੀਂ ਡੇਢ ਸੌ ਘਰ? ਅਗਰ ਦਸ ਰੁਪਏ ਪਰ ਡੇ ਹਰ ਬੰਦਾ ਅਹਿਦ ਕਰ ਲਵੇ ਵੀ ਹਾਂ, ਸਾਡੇ ਪੁਰਖਾਂ ਨੇ ਇੱਥੇ ਨਮਾਜ਼ ਪੜ੍ਹੀ ਹੋਈ ਹੈ ਔਰ ਸਾਡੀਆਂ ਨਸਲਾਂ ਨੇ ਪੜ੍ਹਨੀ ਹੈ, ਸਾਡੀ ਮਸਜਿਦ ਹੈ, ਗੈਰ ਨੂੰ ਵੀ ਤਾਂ ਦਿੰਦੇ ਆ। ਅਸੀਂ ਆਪਣੇ ਨੂੰ ਆਪਣੀ ਮਸਜਿਦ ਦਾ ਦਸ ਰੁਪਏ ਰੋਜ਼ ਕੱਢਾਂਗੇ, ਸਿਰਫ ਇੱਕ ਦਸ ਰੁਪਏ, ਡੇਢ ਸੌ ਮਸਜਿਦ ਦਾ ਪੰਦਰਾਂ ਸੌ ਰੁਪਏ ਦਿਨ ਦਾ ਹੋ ਗਿਆ ਔਰ ਇੱਕ ਮਹੀਨੇ ਦਾ ਮਾਮੂਨ ਸਾਹਿਬ ਪੰਤਾਲੀ ਹਜ਼ਾਰ ਰੁਪਏ ਇੱਕ ਮਸਜਿਦ ਨੂੰ ਹੋ ਗਿਆ। ਇੱਕ ਮਸਜਿਦ ਦੀ ਜਦੋਂ ਕੰਸਟਰਕਸ਼ਨ ਦਾ ਕੰਮ ਹੁੰਦਾ, ਪੰਜਾਹ ਸਾਲ ਬਾਅਦ ਹੁੰਦਾ। ਮਾਮੂਨ ਸਾਹਿਬ, ਤੁਸੀਂ ਸੋਚ ਸਕਦੇ ਹੋ ਵੀ ਇਹ ਕਿੰਨੇ ਕਰੋੜ ਚ ਅਹ, ਮਤਲਬ ਤੁਹਾਡਾ ਕਰੋੜ ਪਲੱਸ ਚਲੇ ਜਾਊਗਾ। ਦਸ ਰੁਪਏ ਤੁਹਾਡੇ ਖਜ਼ਾਨਾ, ਇਹੀ ਮਤਲਬ ਹੈ, ਖਜ਼ਾਨਾ ਤੁਹਾਡਾ ਅੰਦਰ ਪਿਆ ਔਰ ਤੁਸੀਂ ਲੋਕਾਂ ਤੋਂ ਮੰਗਦੇ ਫਿਰਦੇ ਹੋ। ਕਿੱਡੀ ਉਹ ਇਨਸ਼ਾਅੱਲਾ ਦੇਖੋ, ਆਉਣ ਵਾਲੇ ਸਮੇਂ 'ਚ ਜਿਵੇਂ ਕੋਈ ਵੀ ਅ, ਮੁਸਤਹਿਕ ਹੈ, ਕਿਸੇ ਨੇ ਇਲਾਜ ਕਰਾਉਣਾ, ਉਹ ਇਲਾਜ ਨਹੀਂ ਕਰਵਾ ਪਾਉਂਦਾ ਹੈਗਾ, ਤਾਂ ਉਹਨੂੰ ਕਿਤੇ ਵੀ ਆਉਣ ਦੀ ਲੋੜ ਨਹੀਂ ਹੈਗੀ, ਕਿਸੇ ਸੁਸਾਇਟੀ ਕੋਲ ਕੋਈ ਕਿਤੇ ਨਹੀਂ ਆਉਣ ਦੀ ਲੋੜ। ਉਹ ਸਿਰਫ ਆਪਣੀ ਮਸਜਿਦ ਦੇ Imam ਤੱਕ ਜਾਵੇ ਔਰ ਮਸਜਿਦ ਦੇ Imam ਸਾਹਿਬ ਨੂੰ ਆਪਣਾ ਜਾ ਕੇ ਦੱਸੇ। ਉਹ ਮਸਜਿਦ ਦੇ Imam ਸਾਹਿਬ ਉਹਦੀ ਤਹਿਕੀਕ ਕਰਨ ਔਰ ਉਹ Needy ਹੈ ਬੰਦਾ ਤਾਂ ਉਹ ਆਪਣੀ ਮੈਨੇਜਮੈਂਟ ਤੋਂ ਇੱਕ ਐਪਲੀਕੇਸ਼ਨ ਲਿਖਵਾ ਦੇਣ ਤਕਵਾ ਵੈਲਫੇਅਰ ਸੁਸਾਇਟੀ ਨੂੰ। ਆਉਣ ਵਾਲੇ ਸਮੇਂ 'ਚ ਸਾਡੇ ਛੇ ਮਹੀਨੇ ਦੇ ਇਹ ਇਨਸ਼ਾਅੱਲਾ ਛੇ ਮਹੀਨੇ ਬਾਅਦ ਸਾਨੇ ਸਟੈਪ ਲੈ ਲੈਣੇ ਨੇ। ਉਹ ਐਪਲੀਕੇਸ਼ਨ ਸਾਨੂੰ ਮੈਨੇਜਮੈਂਟ ਦੀ ਜਦੋਂ ਆ ਗਈ, ਸਾਨੇ ਸਿਰਫ ਕੇਸ ਦੇ ਉੱਪਰ ਡਿਸਕਸ ਕਰਨਾ ਕਿੰਨਾ ਖਰਚਾ ਆਊਗਾ। ਉਹ ਬਣਦਾ ਸਾਨੇ ਉਹ ਸਿੱਧਾ ਸਾਡੇ ਅਕਾਊਂਟ, ਸੁਸਾਇਟੀ ਦੇ ਅਕਾਊਂਟ ਤੋਂ ਸਿੱਧਾ ਮੈਨੇਜਮੈਂਟ ਨੂੰ ਪਾ ਦੇਣਾ। ਉਹ ਇੰਨੀਆਂ ਆਪਣੀਆਂ ਮਸਜਿਦਾਂ ਕੰਨੀਓ ਖੜੇ ਹੋਵੋ, ਸਾਨੂੰ ਮਸਜਿਦਾਂ ਅਹ, ਅਹ, ਸਾਨੂੰ ਇਨਵਾਈਟ ਕਰਨ ਵੀ ਅਸੀਂ ਆਹ ਪਲਾਨ ਲੈ ਕੇ ਖੜੇ ਹਾਂ, ਸਾਡਾ ਸਾਥ ਦਿਓ। ਤੁਸੀਂ ਆਪਣੀਆਂ ਮਸਜਿਦਾਂ 'ਚ ਹੀ ਸਪੋਰਟ ਦੇਣੀ ਹੈ, ਸਾਨੂੰ ਕੁਝ ਨਹੀਂ, ਪਰ ਆਪਾਂ ਆਪਣੀਆਂ ਮਸਜਿਦਾਂ ਨੂੰ ਰਿਪਰੈਜ਼ੈਂਟ ਕਰਨਾ।
Welcome to Recent Times. ਮੈਂ Mamoon Rashid ਅੱਜ ਫੇਰ ਆਪ ਸਭ ਦਾ welcome ਕਰਦਾ ਔਰ ਅੱਜ ਸਾਡੇ ਨਾਲ ਮੁਜ਼ੰਮਿਲ ਬਿਨ ਇਕਬਾਲ, ਜੋ ਅ, ਸੰਸਥਾਪਕ ਕਹਿ ਲਓ ਔਰ ਆਪਾਂ ਫਾਊਂਡਰ ਕਹਿ ਲਓ ਤਕਵਾ ਵੈਲਫੇਅਰ ਸੁਸਾਇਟੀ ਦੇ ਅ, ਉਹ ਹਨ। ਔਰ ਇਹਨਾਂ ਦੀ ਇੰਟਰੋਡਕਸ਼ਨ ਇੱਕ ਇਹ ਵੀ ਹੈ ਕਿ ਪਹਿਲਾਂ ਕਾਫੀ ਦੇਰ ਤੋਂ ਇਹ ਅ, ਸਮਾਜ ਸੇਵਾ ਦੇ ਨਾਲ ਜੁੜੇ ਹੋਏ ਨੇ, ਕੰਮ ਕਰਦੇ ਨੇ ਸਮਾਜ ਸੇਵਾ ਦੇ। ਇਹ ਸੁਸਾਇਟੀ ਜੋ ਇਹਨਾਂ ਦੀ ਬਣੀ ਹੈ ਤਕਵਾ ਵੈਲਫੇਅਰ ਸੁਸਾਇਟੀ, ਅੱਜ ਇਹਨਾਂ ਨੂੰ ਉਰੇ welcome ਕਰਨ ਦਾ, ਇਹਨਾਂ ਨੂੰ ਉਰੇ ਬੁਲਾਉਣ ਦਾ ਇੱਕ ਮਕਸਦ ਇਹ ਹੈ ਕਿ ਇੱਕ ਬਹੁਤ ਅੱਛਾ ਇਨੀਸ਼ੀਏਟਿਵ ਰਮਜ਼ਾਨ ਸ਼ਰੀਫ ਦੇ ਮਹੀਨੇ ਦੇ ਵਿੱਚ ਇਹਨਾਂ ਨੇ ਲਿਆ। ਉਹਦੇ ਵਿੱਚ ਕੀ ਕੀਤਾ ਕਿ ਜੋ ਮਸਜਿਦਾਂ ਦੇ Imam ਹੈ, ਉਹਨਾਂ ਨੂੰ ਆਨਰ ਕੀਤਾ। ਇਹ ਇੱਕ ਉਹ ਕੈਟਾਗਰੀ ਹੈ ਜੇ ਜੋ ਕੈਟਾਗਰੀ ਇਗਨੋਰਡ ਸੀਗੀ, ਜੋ ਕੈਟਾਗਰੀ ਜਿਨ੍ਹਾਂ ਦਾ ਜਿਸ ਕੈਟਾਗਰੀ ਦਾ ਆਪਾਂ ਗੱਲ ਕਰੀਏ ਮੁਕਾਮ ਬਹੁਤ ਬੜਾ ਹੈ, ਲੇਕਿਨ ਕਿਸੇ ਨੇ ਇਹਨਾਂ ਬਾਰੇ ਗੌਰ ਨਹੀਂ ਕੀਤਾ। ਤਾਂ ਉਸ ਮੁੱਦੇ ਨੂੰ ਲੈ ਕੇ ਇਹ ਹਾਈਲਾਈਟ ਵੀ ਹੋਈ ਜੋ ਸੁਸਾਇਟੀ ਹੈ ਔਰ ਉਸ ਤੋਂ ਬਾਅਦ ਸਾਡੇ ਵੀ ਧਿਆਨ ਚ ਆਈ ਔਰ ਮੈਂ ਅ, ਇਹਨਾਂ ਨੂੰ, ਭਾਈ ਸਾਹਿਬ ਨੂੰ ਉਸ ਟਾਈਮ ਵੀ ਕਿਹਾ ਸੀਗਾ ਕਿ ਮੈਂ ਇੰਟਰਵਿਊ ਕਰਨਾ ਚਾਹੂੰਗਾ ਤੁਹਾਡੀ। ਆਓ ਆਪਾਂ ਗੱਲ ਕਰਦੇ ਹਾਂ ਔਰ ਜਾਣਦੇ ਹਾਂ ਕੀ ਮਨੋਰਥ ਹੈ ਤਕਵਾ ਵੈਲਫੇਅਰ ਸੁਸਾਇਟੀ ਦਾ। ਅ, ਸਭ ਤੋਂ ਪਹਿਲਾਂ ਜੀ ਮੁਜ਼ੰਮਿਲ ਸਾਹਿਬ, ਮੈਂ welcome ਕਹੂੰਗਾ ਤੁਹਾਨੂੰ ਆਪਣੇ ਚੈਨਲ Recent Time 'ਚ ਜੀ।
ਜੀ ਮਾਮੂਨ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਨੂੰ ਥੋੜ੍ਹਾ ਸਮਾਂ ਦੇਣ ਲਈ। ਦੇਖੋ, ਜਿਹੜੀ ਇਹ ਸੁਸਾਇਟੀ ਹੈ, ਮੈਂ ਇਹਦੇ 'ਤੇ ਥੋੜ੍ਹਾ ਜਿਹਾ ਰੋਸ਼ਨੀ ਪਾਉਣੀ ਚਾਹੂੰਗਾ। ਤਕਵਾ ਵੈਲਫੇਅਰ ਸੁਸਾਇਟੀ ਹੈ ਆਪਣੇ ਸ਼ਹਿਰ Malerkotla ਦੀ। ਅਸੀਂ ਸਾਡੇ ਦੋ ਤਿੰਨ ਮਾਮੂਨ ਸਾਹਿਬ ਜਿਹੜੇ ਮੇਨ ਪੁਆਇੰਟ ਨੇ
ਜੀ ਜੀ
ਸਾਡੇ ਜਿਹੜੇ ਮੇਨ ਅਸਲ ਮਾਮੂਨ ਸਾਹਿਬ ਸ਼ਹਿਰ ਲੈਵਲ 'ਤੇ ਪੁਆਇੰਟ ਨੇ, ਉਹ ਸਾਡੇ ਸਭ ਤੋਂ ਬੜੇ ਹੈਗੇ ਨੇ ਪੁਆਇੰਟ ਮਸਜਿਦਾਂ ਦੇ ਸੰਬੰਧ 'ਚ।
ਜੀ
ਅਸੀਂ ਜਿਹੜਾ ਮਸਜਿਦਾਂ ਦਾ ਅਸਲ ਨਾਮ ਤੋਂ ਪਹਿਚਾਨੀਆਂ ਜਾਂਦੀਆਂ ਨੇ, ਅਸੀਂ ਉਹਨਾਂ ਨੂੰ ਉਹਨਾਂ ਦੇ ਕੰਮਾਂ ਤੋਂ ਪਹਿਚਾਣ ਦੇਣੀ ਚਾਹੁੰਦੇ ਹਾਂ, ਜਿਹੜੇ ਸਾਡੇ ਮਕਸਦ ਨੇ ਆਉਣ ਵਾਲੇ ਸਮੇਂ 'ਚ। ਅਸੀਂ ਸਾਡੇ ਜਿਹੜੇ ਪਲਾਨ ਮਾਮੂਨ ਸਾਹਿਬ ਅਸਲ ਵਿੱਚ ਜਿਵੇਂ ਹੁਣ ਮਸਜਿਦ ਬੱਸ ਸਟੈਂਡ ਵਾਲੀ ਆ, ਮੰਨ ਲਓ, ਫਰਜ਼ ਕਰ ਲਓ ਇਹ ਬੱਸ ਸਟੈਂਡ ਦੇ ਨਾਮ 'ਤੇ ਜਾਣੀ ਜਾਂਦੀ ਹੈ, ਪਰ ਨਹੀਂ, ਅਸੀਂ ਆਉਣ ਵਾਲੇ ਸਮੇਂ ਵਿੱਚ ਸ਼ਹਿਰ 'ਚ ਜਿਵੇਂ ਮੰਨ ਲਓ ਕਾਲੇ ਪੀਲੀਏ ਦੇ ਉੱਪਰ ਉਹ ਫਲਾਂ ਮਸਜਿਦ ਸਰਹੰਦੀ ਗੇਟ ਹੈ ਮਸਜਿਦ ਜੀ, ਕਾਲੇ ਪੀਲੀਏ ਨੂੰ ਕਿਸੇ ਨੂੰ ਬਿਮਾਰੀ ਹੈ ਜਾਂ ਕੋਈ ਏਡ ਲੈਣੀ ਹੈ ਤਾਂ ਉਹ ਮਸਜਿਦ ਸਰਹੰਦੀ ਗੇਟ ਜਾਵੇ, ਜਾਂ ਟੀ ਬੀ ਦੀ ਬਿਮਾਰੀ ਹੈ ਤਾਂ ਉਹ ਜੋੜਿਆਂ ਦੀ ਮਸਜਿਦ, ਜਾਂ ਫਿਰ ਕੋਈ ਸਾਡੀਆਂ ਵਿਡੋ ਔਰਤਾਂ ਨੇ ਜਿਨ੍ਹਾਂ ਦੇ ਹਸਬੈਂਡ ਦਾ ਇੰਤਕਾਲ ਹੋ ਚੁੱਕਿਆ, ਉਹਨਾਂ ਨੂੰ ਪੈਨਸ਼ਨ ਵਗੈਰਾ ਉਸ ਆਪਣੇ ਜੀ ਜਮਾਲਪੁਰੇ ਕੋਈ ਮਸਜਿਦ ਤੈਅ ਹੋ ਜੂਗੀ। ਵੀ ਜਿਹੜੀਆਂ ਸਾਡੀਆਂ ਉਰੇ ਮਸਜਿਦਾਂ ਪਈਆਂ ਨੇ ਸ਼ਹਿਰ 'ਚ, ਏਡੀ ਵੱਡੀ ਇਹ ਸਾਡਾ ਖਜ਼ਾਨਾ ਹੈ ਜਿਹਨੂੰ ਅਸੀਂ ਭੁੱਲੀ ਫਿਰਦੇ ਹਾਂ। ਬਹੁਤ ਬੜੀ ਸਾਡੇ ਵਾਸਤੇ ਅਫਸੋਸ ਦੀ ਗੱਲ ਹੈ ਵੀ ਅਸੀਂ ਸਿਰਫ ਨਮਾਜ਼ਾਂ ਤੱਕ ਹੀ ਇਹ ਮਸਜਿਦਾਂ ਰੱਖੀਆਂ ਹੋਈਆਂ ਨੇ, ਪਰ ਆਉਣ ਵਾਲੇ ਸਮੇਂ 'ਚ ਇਨਸ਼ਾ ਅੱਲਾਹ ਤੁਹਾਨੂੰ ਹਰ ਮਸਜਿਦ 'ਚੋਂ ਕੋਈ ਨਾ ਕੋਈ ਪਹਿਚਾਣ ਮਿਲੂਗੀ ਫਲਾਹੀ ਕੰਮਾਂ ਦੀ, ਚਾਹੇ ਉਹ ਬਲੱਡ ਦਾ ਮਾਮਲਾ ਹੋਵੇ, ਚਾਹੇ ਉਹ ਕਿਸੇ ਡੋਨੇਸ਼ਨ ਜ਼ਕਾਤ ਦਾ ਮਾਮਲਾ ਹੋਵੇ, ਕੋਈ ਅਪਾਹਜਾਂ ਨੂੰ ਸਾਈਕਲਾਂ ਚਾਹੀਦੀਆਂ ਨੇ ਉਹ ਵੀ ਇਨਸ਼ਾ ਅੱਲਾਹ, ਜਿਵੇਂ ਮੰਨ ਲਓ ਕਿਲੋਂ ਗੇਟ ਮਸਜਿਦ ਬੰਗਲੇ ਵਾਲੀ ਆਪਣੀ ਮੇਨ ਮਸ਼ਹੂਰ ਹੈ, ਇੱਦਾਂ ਦੀਆਂ ਅਸੀਂ ਮੈਨੇਜਮੈਂਟਾਂ ਨਾਲ ਖੁਦ ਨਾਲ ਜੁੜ ਕੇ ਉਹਨਾਂ ਦੇ ਅਸੀਂ ਇਹ ਮਸਜਿਦਾਂ ਮਸਜਿਦਾਂ ਦੀ ਪਹਿਚਾਣ ਨੂੰ ਲੈ ਕੇ ਆਵਾਂਗੇ ਮੂਹਰੇ।
ਇੱਕ ਇਨੀਸ਼ੀਏਟਿਵ ਜਿਹੜਾ ਸੀਗਾ, ਬੜਾ ਅੱਛਾ ਇਨੀਸ਼ੀਏਟਿਵ ਲਿਆ ਔਰ ਇੱਕ ਅਫਸੋਸ ਵੀ ਹੁੰਦਾ ਹੈ ਇਹ ਦੇਖ ਕੇ ਕਿ ਇਸ ਤੋਂ ਪਹਿਲਾਂ ਕਿਸੇ ਵੀ ਸੁਸਾਇਟੀ ਨੇ, ਸਮਾਜ ਸੇਵੀ ਸੰਸਥਾ ਨੇ, ਕਿਸੇ ਵੀ ਰਿਲੀਜੀਅਸ ਲੀਡਰ ਨੇ, ਕਿਸੇ ਪੋਲੀਟੀਕਲ ਲੀਡਰ ਨੇ ਇਹ ਕਿਉਂ ਨਹੀਂ ਸੋਚਿਆ? ਇਹ ਜੋ ਸੋਚ ਬਣਦੀ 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 ਹੈ, ਤੁਹਾਡੇ ਮਤਲਬ ਦਿਮਾਗ ਦੇ ਵਿੱਚ ਇਹ ਚੀਜ਼ ਕਿਵੇਂ ਆਈ?
ਦੇਖੋ, ਜਿਹੜੀ ਅਸੀਂ ਸਾਡੇ ਮਾਰਾਂ ਪੈ ਰਹੀਆਂ ਨਾ ਇੰਡੀਆ ਲੈਵਲ 'ਤੇ, ਉਹ ਸਾਡੀਆਂ ਮਾਰਾਂ ਅਸਲ ਵਿੱਚ ਦੇਖੋ ਇੱਕ Imam ਨੇ ਜਿਹੜੇ ਸਾਡੇ, ਉਹ ਤੋਂ ਹੀ ਸਾਰੀ ਕੌਮ ਨੇ ਰਿਪਰੈਜ਼ੈਂਟ ਹੋਣੀ ਆ। ਅੱਜ ਸਾਡਾ ਬੱਚਾ ਜਿੱਥੇ ਨਮਾਜ਼, ਜਿਸ Imam ਪਿੱਛੇ ਨਮਾਜ਼ ਪੜ੍ਹ ਰਿਹਾ, ਕੱਲ੍ਹ ਨੂੰ ਜੋ ਸਾਡੇ Imam ਸਾਹਿਬ ਦਾ ਉਹ ਹੋਊਗਾ, ਪੜ੍ਹਾਇਆ ਜਾਊਗਾ, ਉਹੀ ਰਿਪਰੈਜ਼ੈਂਟ ਕਰੂਗਾ। ਪਰ ਅੱਜ ਜੇ ਅਸੀਂ ਆਪਣੇ ਅੰਦਰ ਖਾਤੇ ਗੱਲ ਕਰੀਏ ਇਮਾਮਾਂ ਨੂੰ ਲੈ ਕੇ, ਤਾਂ ਅਸੀਂ ਇੰਨਾ ਧੱਕਾ ਕਰ ਰਹੇ ਹਾਂ ਮਾਮੂਨ ਸਾਹਿਬ, ਇਮਾਮਾਂ ਨਾਲ ਇੰਨਾ ਕੁ ਧੱਕਾ ਕਰ ਰਹੇ ਹਾਂ। ਕੱਲ੍ਹ ਪਰਸੋਂ ਹੀ ਇੱਕ ਮੇਰੀ ਸਾਥੀ ਨਾਲ ਗੱਲ ਹੋਈ, ਉਹ ਕਹਿੰਦੇ ਪਿਛਲੇ ਤੀਹ ਪੈਂਤੀ ਸਾਲ ਤੋਂ ਇੱਕ ਮੁਫਤੀ ਨਮਾਜ਼ੀ 'ਚ Imam ਉਹ ਆਪਣਾ ਉੱਥੇ ਦੇ ਰਹੇ ਨੇ, ਮਿਹਨਤ ਦੇ ਰਹੇ ਨੇ, ਪਰ ਉਹਨਾਂ ਦੀ ਮਹਿਜ਼ ਪੈਂਤੀ ਸੌ ਚਾਰ ਹਜ਼ਾਰ ਤਨਖਾਹ ਹੈ।
ਪੈਂਤੀ ਸਾਲ ਤੋਂ,
ਪੈਂਤੀ ਸਾਲ ਤੋਂ ਕਹਿੰਦੇ ਉਹ ਆਪਣੀ ਇੱਥੇ ਦੇ ਰਹੇ ਨੇ ਮਿਹਨਤ।
ਜਦੋਂ ਮਤਲਬ
ਬਹੁਤ ਬੜੇ ਅਫਸੋਸ ਦੀ ਇਹ ਬਹੁਤ ਬੜਾ ਧੱਕਾ ਹੈ ਨਹਕੀ Mamoon ਸਾਹਿਬ, ਇਹ ਬਹੁਤ ਬੜੀ। ਦੇਖੋ, ਇੱਕ ਡੀ ਸੀ ਰੇਟ ਹੈ ਜਿਹੜਾ ਆਪਾਂ ਮੰਨ ਲਓ ਇੱਕ ਲੇਬਰ ਸਾਡੇ ਉਰੇ ਦਿੱਲੀ ਗੇਟ ਲੇਬਰ ਖੜਦੀ ਆ, ਉਹਦੀ ਵੀ ਦਿਹਾੜੀ ਛੇ ਸੌ ਰੁਪਈਆ ਹੈ, ਤੇ ਆਪਾਂ ਇੱਕ ਮਹੀਨੇ ਦੇ ਜੇ ਐਵੈਲੂਏਟ ਕਰੀਏ ਇਹਨੂੰ ਚੌਵੀ ਚੌਵੀ ਅਠਾਰਾਂ ਹਜ਼ਾਰ ਰੁਪਈਆ ਬਣਦਾ, ਠੀਕ ਹੈ ਜੀ।
ਜੀ
ਹੁਣ ਮੰਨ ਲਓ ਆਪਾਂ ਮਸਜਿਦ ਦਾ ਹੀ ਲਾ ਲਓ, ਆਪਾਂ ਕਿਤੇ ਪੱਥਰ ਲੈਣ ਚਲੇ ਜਾਂਦੇ ਹਾਂ, ਕਿਸੇ ਅੱਗੇ ਸਾਹਮਣੇ ਮੁਸਲਮਾਨ ਪੱਥਰ ਵਾਲਾ, ਉਹ ਕਹਿੰਦਾ ਵੀ ਮਸਜਿਦ ਦੇ ਨਾਂ ਤੇ ਤੁਸੀਂ ਪੱਥਰ ਲੈਣ ਆਏ ਹੋ, ਤੁਸੀਂ ਚਲੋ ਛੱਡੋ ਜੀ, ਮੈਂ ਕੋਈ ਆਪਣੀ ਉਹ ਨਹੀਂ ਲੈਂਦਾ, ਜਿੰਨੇ ਦੀ ਖਰੀਦ ਆ ਉਨੇ ਕੁ ਦੇ ਦਿਓ।
ਜੀ
ਉਹ ਵੀ ਪੈਸੇ ਪੂਰੇ ਲੈਂਦਾ। ਵੀ ਆਪਾਂ Imam ਸਾਹਿਬ ਚਲੋ ਠੀਕ ਹੈ, ਜੇ ਉਹਨਾਂ ਨੂੰ ਉੱਪਰ ਪ੍ਰੋਫਿਟ ਨਹੀਂ ਦੇਣਾ, ਉਹ ਐਟਲੀਸਟ ਉਹਨਾਂ ਦੇ ਬੱਚਿਆਂ ਦੀ ਫੀਸ, ਉਹਨਾਂ ਦਾ ਰਾਸ਼ਨ ਇੱਕ ਨੌ ਹਜ਼ਾਰ ਦਸ ਹਜ਼ਾਰ ਰੁਪਇਆ ਘੱਟੋ ਘੱਟ ਬਣਦਾ ਉਹਨਾਂ ਦਾ। ਤੁਸੀਂ ਹੱਕ, ਆਪਾਂ ਹੱਕ ਖਾ ਰਹੇ ਨਹੀਂ ਇਹ ਕਿਉਂ?
ਜੀ
ਆਪਾਂ ਜ਼ਿਆਦਾ ਆਪਣੀ ਇੱਕ ਹੈਸੀਅਤ ਨਹੀਂ ਹੈਗੀ ਕਿ Imam ਸਾਹਿਬ ਨੂੰ ਰਿਪਰੈਜ਼ੈਂਟ ਕਰਨ ਦੀ ਮਸਜਿਦ 'ਚ ਵਧੀਆ ਤਰੀਕੇ ਨਾਲ, ਕਿਉਂ ਪੰਗੇ ਲੈ ਰਹੇ ਆ?
ਜੀ।
ਉਹਨਾਂ ਦਾ ਪੂਰਾ ਇਵੈਲੂਏਟ ਕਰੋ, ਉਹਨਾਂ ਦੀ ਸੈਲਰੀ ਕਿੰਨੀ ਬਣਦੀ ਹੈ, ਤਾਂ ਜਾ ਕੇ ਮਸਜਿਦ ਦਾ ਪੰਗਾ ਲਵੋ। ਇਹ ਸਹੀ ਗੱਲਾਂ ਨੇ। ਅਸੀਂ ਸਿਰਫ ਚਾਰ ਬੰਦਿਆਂ 'ਚ ਨੌ ਕਰਨਾ ਹੁੰਦਾ, ਸ਼ਹਿਰ 'ਚ ਨੌ ਕਰਨਾ ਹੁੰਦਾ, ਸਾਨੇ ਫਲਾਂ ਮਸਜਿਦ ਖੜੀ ਕਰਤੀ, ਜਦ ਕਿ ਅਸੀਂ ਇਮਾਮਾਂ ਨੂੰ ਅੰਦਰ ਬਿਠਾ ਕੇ ਉਹਨਾਂ ਨਾਲ ਧੱਕਾ ਕਰ ਰਹੇ ਹਾਂ। ਇਹ ਅਸੀਂ ਬੜਾ ਕਦਮ ਚੱਕਣ ਜਾ ਰਹੇ ਹਾਂ ਸ਼ਹਿਰ ਲੈਵਲ ਤੇ ਵੀ ਇਮਾਮਾਂ ਸਾਹਿਬਾਨ ਦੀ ਸਾਡੀ ਤਨਖਾਹ ਅੱਠ ਜਾਂ ਦਸ, ਜੋ ਵੀ ਮਾਸ਼ਰੇ 'ਚ ਤੈਅ ਹੋ ਗਿਆ, ਵੀ ਘੱਟੋ ਘੱਟ ਹੋਣੀ ਚਾਹੀਦੀ ਹੈ। ਮਾਮੂਨ ਸਾਹਿਬ, ਅੱਜ ਮਸਜਿਦ 'ਚ ਬਿੱਲ ਆਉਂਦਾ, ਉਹ ਦਸ ਰੁਪਏ ਯੂਨਿਟ ਜਾਂ ਸੱਤ ਅੱਠ ਰੁਪਏ ਲੱਗ ਕੇ ਆਉਂਦਾ। ਕੀ ਮਸਜਿਦ ਮੈਨੇਜਮੈਂਟ ਸਰਕਾਰ ਨੂੰ ਕਹਿ ਦਿੰਦੀ ਹੈ ਵੀ ਨਾ ਜੀ, ਇਹ ਤਾਂ ਮਸਜਿਦ ਦਾ ਦੋ ਰੁਪਏ ਕਰੋ ਉਹਦਾ ਰੇਟ, ਉੱਥੇ ਦੇਣਾ ਪੈਂਦਾ। ਫਿਰ ਤੁਸੀਂ ਇਮਾਮਾਂ ਨਾਲ ਕਿਉਂ ਧੱਕਾ ਕਰ ਰਹੇ ਹੋ? ਇਹ ਧੱਕਾ ਹੈ, ਇਹ ਸਾਫ਼ ਧੱਕਾ ਹੈ, ਨਹੱਕੀ ਹੈ ਇਹ।
ਔਰ ਇਹ ਜੋ ਤੁਹਾਡੇ ਇਨੀਸ਼ੀਏਟਿਵ ਲਿੱਤੇ ਗਏ, ਤੁਸੀਂ ਫਲਾਹੋ ਬਹਿਬੂਦੀ ਦੇ ਕੰਮ ਕਰਦੇ ਹੋ, ਐਜੂਕੇਸ਼ਨ ਤੇ ਕੰਮ ਕਰੋਗੇ ਤੁਸੀਂ, ਮਤਲਬ ਹੈਲਥ ਤੇ ਕੰਮ ਕਰੋਗੇ ਜਾਂ ਹੋਰ ਸੋਸ਼ਲ welfare ਤੇ ਕੰਮ ਕਰੋਗੇ, ਕੀ ਲੱਗਦਾ ਹੈ ਕਿ ਇਹ ਇਹਦੀ ਕਿੰਨੀ ਕੁ ਲੋੜ ਹੈ ਇੱਥੇ Malerkotla ਦੇ ਵਿੱਚ?
ਲੋੜ ਹੀ ਲੋੜ ਹੈ ਮਾਮੂਨ ਸਾਹਿਬ। ਦੇਖੋ, ਅਸੀਂ ਸਾਡੇ ਬਹੁਤ ਪਲਾਨ ਨੇ, ਹੌਲੀ ਹੌਲੀ ਸਟੈਪ ਬਾਈ ਸਟੈਪ ਅਸੀਂ ਪਲਾਨ ਅੱਗੇ ਲੈ ਕੇ ਆ ਰਹੇ ਹਾਂ। ਅਸੀਂ ਜਿਹੜੀਆਂ ਸੁਸਾਇਟੀਆਂ, ਸਾਡੀ ਸੁਸਾਇਟੀ ਹੈ, ਉਹ ਇਨਸ਼ਾਅੱਲਾ ਦੇਖੋ ਆਉਣ ਵਾਲੇ ਸਮੇਂ 'ਚ ਜਿਵੇਂ ਕੋਈ ਵੀ ਮੁਸਤਹਿਕ ਹੈ, ਕਿਸੇ ਨੇ ਇਲਾਜ ਕਰਵਾਉਣਾ, ਉਹ ਇਲਾਜ ਨਹੀਂ ਕਰਵਾ ਪਾਉਂਦਾ ਹੈਗਾ, ਤਾਂ ਉਹਨੂੰ ਕਿਤੇ ਵੀ ਆਉਣ ਦੀ ਲੋੜ ਨਹੀਂ ਹੈਗੀ, ਕਿਸੇ ਸੁਸਾਇਟੀ ਕੋਲ ਕੋਈ ਕਿਤੇ ਨਹੀਂ ਆਉਣ ਦੀ ਲੋੜ। ਉਹ ਸਿਰਫ ਆਪਣੀ ਮਸਜਿਦ ਦੇ Imam ਤੱਕ ਜਾਵੇ ਔਰ ਮਸਜਿਦ ਦੇ Imam ਸਾਹਿਬ ਨੂੰ ਆਪਣਾ ਜਾ ਕੇ ਦੱਸੇ। ਉਹ ਮਸਜਿਦ ਦੇ Imam ਸਾਹਿਬ ਉਹਦੀ ਤਹਿਕੀਕ ਕਰਨ ਔਰ ਉਹ Needy ਹੈ ਬੰਦਾ ਤਾਂ ਉਹ ਆਪਣੀ ਮੈਨੇਜਮੈਂਟ ਤੋਂ ਇੱਕ ਐਪਲੀਕੇਸ਼ਨ ਲਿਖਵਾ ਦੇਣ ਤਕਵਾ ਵੈਲਫੇਅਰ ਸੁਸਾਇਟੀ ਨੂੰ। ਆਉਣ ਵਾਲੇ ਸਮੇਂ 'ਚ ਸਾਡੇ ਛੇ ਮਹੀਨੇ ਦੇ ਇਹ ਇਨਸ਼ਾਅੱਲਾ ਛੇ ਮਹੀਨੇ ਬਾਅਦ ਸਾਨੇ ਸਟੈਪ ਲੈ ਲੈਣੇ ਨੇ। ਉਹ ਐਪਲੀਕੇਸ਼ਨ ਸਾਨੂੰ ਮੈਨੇਜਮੈਂਟ ਦੀ ਜਦੋਂ ਆ ਗਈ, ਸਾਨੇ ਸਿਰਫ ਕੇਸ ਦੇ ਉੱਪਰ ਡਿਸਕਸ ਕਰਨਾ ਕਿੰਨਾ ਖਰਚਾ ਆਊਗਾ, ਉਹ ਬਣਦਾ ਸਾਨੇ ਉਹ ਸਿੱਧਾ ਸਾਡੇ ਅਕਾਊਂਟ, ਸੁਸਾਇਟੀ ਦੇ ਅਕਾਊਂਟ ਤੋਂ ਸਿੱਧਾ ਮੈਨੇਜਮੈਂਟ ਨੂੰ ਪਾ ਦੇਣਾ। ਉਹ ਇਨਸ਼ਾਅੱਲਾ ਉਹ ਆਪਣਾ ਉਹਦੇ ਨਾਲ ਇਲਾਜ ਕਰਵਾਉਣ, ਕਿਉਂਕਿ ਅੱਜ ਵੀ ਭਰੋਸਾ ਜਿਉਂਦਾ ਸ਼ਹਿਰ ਦੀਆਂ ਸਾਡੀਆਂ ਜਿੰਨੀਆਂ ਵੀ ਮਸਜਿਦ ਮੈਨੇਜਮੈਂਟ ਨੇ, ਅਲਹਮਦੁਲਿਲਾ ਮੈਨੂੰ ਐਂ ਲੱਗਦਾ ਵੀ ਜਿਹੜੇ ਫੁੱਟਕਲ ਖਰਚੇ ਹੋਣਗੇ, ਛੋਟੇ ਛੋਟੇ ਇਲਾਜ ਹੋਣਗੇ, ਉਹ ਮਸਜਿਦ ਮੈਨੇਜਮੈਂਟ ਹੋਲਡ ਹੀ ਕਰ ਲਿਆ ਕਰੂ ਆਪਣੇ ਤੇ। ਬਾਕੀ ਦੇ ਜਿਹੜੇ ਵੱਡੇ ਲੈਵਲ ਦੇ ਹੋਣਗੇ, ਉਹ ਇਨਸ਼ਾਅੱਲਾ ਸਾਡੇ ਤੱਕ ਕਰਨਗੇ ਔਰ ਉਹ ਆਪ ਵੀ ਹਿੱਸਾ ਪਾਉਣਗੇ ਔਰ ਇਨਸ਼ਾਅੱਲਾ ਅਸੀਂ ਵੀ ਪੇ ਕਰਾਂਗੇ। ਇਸ ਤੇ ਕੀ ਹੈ, ਸਾਡੇ ਜਿਹੜਾ ਪੇਸ਼ੈਂਟ ਆ ਉਹਦਾ ਪਰਦੇਦਾਰੀ ਦਾ ਲਿਹਾਜ਼ ਰਹਿ ਜਾਊਗਾ ਔਰ ਮੈਨੇਜਮੈਂਟ ਨੂੰ ਇਹ ਵੀ ਪਤਾ ਹੁੰਦਾ ਹੈ ਕਿ ਜਿਹੜਾ ਬੰਦਾ ਹੈ, ਇਨਵੈਸਟੀਗੇਸ਼ਨ ਕਰਨ ਦੀ ਲੋੜ ਨਹੀਂ ਹੁੰਦੀ। ਮੈਨੇਜਮੈਂਟ ਨੂੰ, ਮਸਜਿਦ ਦੇ Imam ਸਾਹਿਬ ਨੂੰ ਪਤਾ ਹੁੰਦਾ ਵੀ ਉਹ ਬੰਦਾ ਕਿੱਥੇ ਤੱਕ ਹੈਗਾ, ਕਿੰਨੇ ਜੋਗਾ ਹੈਗਾ। ਅਗਰ ਕੱਲ੍ਹ ਨੂੰ ਕੋਈ ਤਕੜਾ ਬੰਦਾ ਆਉਂਦਾ ਤਾਂ ਮੈਨੇਜਮੈਂਟ ਖੁਦ ਹੀ ਕਹਿ ਦੂਗੀ ਬਸ ਜੀ, ਐਪਲੀਕੇਸ਼ਨ ਲਿਖਣ ਦੀ ਲੋੜ ਨਹੀਂ, ਇਹ ਬੰਦੇ ਪਿੱਛੋਂ ਐ ਤਕੜੇ ਨੇ, ਇਹਨਾਂ ਦੇ ਰਿਸ਼ਤੇਦਾਰ ਹਨ, ਆਪਾਂ ਨੂੰ ਉਹ ਨਹੀਂ। ਇਹ 'ਚ ਸਾਨੂੰ ਇੱਕ ਤਾਂ ਇਨਵੈਸਟੀਗੇਸ਼ਨ ਮੁਕੰਮਲ ਮਿਲ ਜੂਗੀ, ਦੂਸਰਾ ਇਹ ਹੈ ਵੀ ਲੋਕ ਸਾਡੇ ਮਸਜਿਦਾਂ ਕੰਨੀ ਨੂੰ ਆਉਣਾ ਸ਼ੁਰੂ ਹੋਣ।
ਜੀ।
ਅਸੀਂ ਸਿਰਫ ਇਕੱਲੀ ਨਮਾਜ਼ ਦੀ ਸੋਚ ਲਈ ਫਿਰਦੇ ਹਾਂ। ਬਿਲਕੁਲ ਸਭ ਤੋਂ ਪਹਿਲਾਂ ਤਾਂ ਨਮਾਜ਼ ਦੀ ਪੁੱਛ ਹੈ, ਪਰ ਇਹ ਚੀਜ਼ਾਂ ਵੀ ਆਪਾਂ ਨੂੰ ਖੜੀਆਂ ਕਰਨੀਆਂ ਚਾਹੀਦੀਆਂ ਨੇ ਵੀ ਲੋਕ ਨਮਾ ਮਸਜਿਦਾਂ ਕੰਨੀ ਨੂੰ ਆਉਣਾ ਸ਼ੁਰੂ ਹੋਣ।
ਜੀ, ਔਰ ਅੱਗੇ ਹੋਰ ਅਗਰ ਮੈਂ ਗੱਲ ਕਰਾਂ ਤਕਵਾ ਵੈਲਫੇਅਰ ਸੁਸਾਇਟੀ ਦੇ, ਹੋਰ ਕੀ ਪਲਾਨਸ ਹੋਣਗੇ ਇਸ ਤੋਂ ਬਾਅਦ?
ਇਸ ਤੋਂ ਵੱਡੇ ਸਾਡੇ ਪਲਾਨ ਇਹ ਨੇ ਵੀ ਜਿਹੜੇ ਹੁਣ ਅਸੀਂ ਮਾਸ਼ਾਅੱਲਾ ਅਗਰ ਕੋਈ ਵੀ ਬੱਚਾ ਐਸਾ ਹੈਗਾ ਸ਼ਹਿਰ 'ਚ, ਅਸੀਂ ਨਾ ਮਾਮੂਨ ਸਾਹਿਬ ਪਿਛਲੇ ਸਾਲ ਬੜਾ ਵਧੀਆ ਸਾਡੀ ਟੀਮ ਨੇ ਕੋਆਪਰੇਟ ਕੀਤਾ, ਅਸੀਂ ਮ- ਦੁਕਾਨ ਤੋਂ ਸ਼ੋਪ ਤੁਹਾਡੇ ਤੱਕ ਵੀ ਅਸੀਂ ਅਪਰੋਚ ਕੀਤੀ ਵੀ ਅਗਰ ਕੋਈ ਮੁੰਡੇ ਦੀ ਛੋਟੇ ਲੈਵਲ ਤੇ ਵੀ ਦਸ ਹਜ਼ਾਰ ਅੱਠ ਹਜ਼ਾਰ ਤੇ ਤੁਹਾਨੂੰ ਵਰਕਿੰਗ ਲਈ ਮੁੰਡਾ ਚਾਹੀਦਾ ਦੁਕਾਨ ਤੇ, ਕੋਈ ਸ਼ੋਰੂਮ ਤੇ ਕੱਪੜਿਆਂ ਦੇ, ਕੋਈ ਏਜੰਸੀਆਂ 'ਚ, ਮੈਂ ਉਹ ਉੱਥੇ ਸਾਨੇ ਮੁੰਡਿਆਂ ਨੂੰ ਇੱਕ ਮਸਜਿਦ 'ਚ ਬੁਲਾਇਆ ਥਾ, ਉੱਥੇ ਉਹਨਾਂ ਦੀਆਂ ਲਿਸਟਾਂ ਬਣਾਈਆਂ ਸਾਨੇ ਔਰ ਜਿੰਨੇ ਵੀ ਹੋ ਸਕਿਆ ਅਸੀਂ ਵੱਧ ਤੋਂ ਵੱਧ ਪੈਂਤੀ ਕੁ ਮੁੰਡੇ ਸਾਨੇ ਦਸ ਦਸ, ਮੈਂ ਕੋਈ ਵੱਡਾ ਨਹੀਂ ਕਹਿ ਰਿਹਾ, ਦਸ ਦਸ ਹਜ਼ਾਰ ਤੇ ਅਸੀਂ ਉੱਥੇ ਮੁੰਡਿਆਂ ਨੂੰ ਦੁਕਾਨਾਂ ਤੇ ਕੰਮ ਲਵਾਇਆ।
ਜੀ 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 ਜੀ।
ਇਹਦੇ ਉੱਪਰ ਸਾਡੇ ਹੁਣ ਇਨਸ਼ਾਅੱਲਾ ਆਉਣ ਵਾਲੇ ਟਾਈਮ 'ਚ ਬਹੁਤ ਜ਼ਬਰਦਸਤ ਪਲਾਨ ਉਹ ਇਨਸ਼ਾਅੱਲਾ ਆਉਣ ਵਾਲੇ ਸਮੇਂ 'ਚ ਅਸੀਂ ਲੈ ਕੇ ਆਵਾਂਗੇ। ਹੋ ਸਕਦਾ ਵੀ ਸਾਡੀ ਸੁਸਾਇਟੀ ਵਿੱਚ ਮਸ਼ਵਰਾ ਚੱਲ ਰਿਹਾ ਹੈ, ਕਾਫੀ ਸਾਥੀ ਮਾਸ਼ਾਅੱਲਾ ਜੁੜੇ ਹੋਏ ਨੇ ਵੀ ਜੇ ਕਿਸੇ ਲੜਕਾ ਕੋਈ ਤਫਤੀਸ਼ ਕਰਕੇ ਕੋਈ ਪੰਜ ਸਾਲ ਮੁੰਡੇ ਨੇ ਕਿਸੇ ਵੀ ਕਾਰੋਬਾਰ 'ਚ ਕੰਮ ਕੀਤਾ, ਮੰਨ ਲਓ ਕੋਈ ਕਿਸੇ ਵੀ ਕਾਰੋਬਾਰ ਨੂੰ ਉਹਨੇ ਆਪਣੇ ਪੰਜ ਸਾਲ ਦਿੱਤੇ ਨੇ, ਘਰੋਂ ਉਹ ਮਜਬੂ ਕਮਜ਼ੋਰ ਹੈ, ਤਾਂ ਅਸੀਂ ਆਉਣ ਵਾਲੇ ਸਮੇਂ 'ਚ ਉਹਨੂੰ ਉਹਦਾ ਆਪਣਾ ਖੁਦ ਦਾ ਬਿਜ਼ਨਸ ਸਟੈਂਡ ਕਰਨ ਲਈ ਉਹਦਾ ਸਾਥ ਦੇਵਾਂਗੇ।
ਵੈਰੀ ਗੁੱਡ, ਬਹੁਤ ਅੱਛੀ ਸੋਚ ਹੈ ਜੀ।
ਪਰ ਐ ਨਹੀਂ ਜੀ ਕੋਈ ਸਾਡੇ ਕੋਲ ਉਹੀ ਆ ਗਿਆ ਮੈਨੂੰ ਆਹ ਕੰਮ ਕਰਾ ਦਿਓ, ਬਿਲਕੁਲ ਨਹੀਂ। ਇਨਵੈਸਟੀਗੇਸ਼ਨ ਹੋਊਗੀ ਵੀ ਉਹਦੇ ਪੰਜ ਸਾਲ ਖਰਚ ਹੋਏ ਹੋਣੇ ਚਾਹੀਦੇ ਨੇ ਕਿਸੇ ਵੀ ਕੰਮ ਤੇ, ਫੇਰ ਉਹਦਾ ਸਾਥ ਦਿੱਤਾ ਜਾਊਗਾ ਪੂਰੀ ਤਫਤੀਸ਼ ਕਰਕੇ।
ਫਿਰ
ਕਿਸੇ ਵੀ ਤਰੀਕੇ ਦਾ ਨਸ਼ੇ ਵਾਲਾ ਬੰਦਾ ਨਹੀਂ ਅਲਾਊਡ, ਕਿਸੇ ਵੀ ਤਰੀਕੇ ਦਾ ਉਹ ਮਤਲਬ ਕ੍ਰਿਮੀਨਲ ਟਾਈਪ ਬੰਦਾ ਨਹੀਂ ਅਸੀਂ ਅਲਾਊ ਕਰਾਂਗੇ। ਪਰ ਸਾਡੀ ਜਿਹੜੀ ਮੇਨ ਪੁਆਇੰਟ ਆ ਵੀ ਸਾਨੂੰ ਪੰਜ ਤੋਂ ਛੇ ਸਾਲ ਚਾਹੀਦੇ ਨੇ ਉਹ ਬੰਦੇ ਨੇ ਕਿਸੇ ਵੀ ਕੰਮ 'ਚ ਆਪਣਾ ਐਕਸਪੀਰੀਅੰਸ ਲੈਤਾ ਹੋਇਆ, ਫਿਰ ਉਹਦਾ ਕੰਮ 'ਚ ਅਸੀਂ ਸਾਥ ਦੇਵਾਂਗੇ।
ਜੋ ਇਨਵੈਸਟ ਕਰੋਗੇ ਤੁਸੀਂ, ਉਹ ਫਿਰ ਰਿਟਰਨ ਲਵੋਗੇ ਬੰਦੇ ਕੋਲੋਂ?
ਉਹ ਇਨਸ਼ਾਅੱਲਾ ਜੀ ਦੇਖੋ ਆਪਣੇ ਅੱਲਾ ਨੇ ਇਹ ਤਾਂ ਅ, ਦਿਲਾਂ 'ਚ ਹੀ ਪਾਈ ਹੈ। ਕੱਲ੍ਹ ਨੂੰ ਮੇਰੇ ਵੀ ਕੋਈ ਅਗਰ ਖੜਦਾ ਸਿਰ ਤੇ, ਕੱਲ੍ਹ ਨੂੰ ਮੇਰਾ ਹੱਕ ਬਣਦਾ ਰਿਟਰਨ ਕਰਨ ਦਾ ਵਾਪਸ, ਉਹ ਉਹਨਾਂ ਤੇ ਹੀ ਹੋਊਗਾ। ਉਹ ਇਨਸ਼ਾਅੱਲਾ ਕਰਨਗੇ, ਆਪਣੇ ਇੰਨੇ ਲੋਕ ਕਮਜ਼ੋਰ ਨਹੀਂ ਹੈਗੇ, ਉਹ ਮੈਨੂੰ ਲੱਗਦਾ ਵੀ ਡਬਲ ਤੋਂ ਟ੍ਰਿਪਲ ਕਰਨ ਵਾਲੇ ਨੇ, ਐਸੀ ਕੋਈ ਗੱਲ ਨਹੀਂ।
ਜੀ ਜੀ ਬਿਲਕੁਲ। ਬਾਕੀ ਅਹ, ਇੱਕ ਮੈਸੇਜ ਜੋ ਹੈ ਸੁਸਾਇਟੀ ਨੂੰ, Malerkotla ਵਾਸੀਆਂ ਨੂੰ, ਤੁਹਾਡੀ ਸੁਸਾਇਟੀ ਦੀ ਤਰਫ ਤੋਂ ਕੀ ਰਹੂਗਾ?
ਆ ਮੇਨਲੀ ਜਿਹੜਾ ਸਾਡੀ ਫਿਕਰ ਹੈ ਨਾ ਮਸਜਿਦ ਨੂੰ ਲੈ ਕੇ ਆ, ਮਸਜਿਦ ਸਹੀ ਆ, ਸਾਡਾ ਨਿਜ਼ਾਮ ਸਹੀ ਹੋ ਗਏ, ਸਭ ਕੁਝ ਸਹੀ ਹੋ ਗਿਆ। ਮਾਮੂਨ ਸਾਹਿਬ, ਮਸਜਿਦ ਸਾਨੇ ਰਲ ਕੇ, ਮੈਂ ਮਾਫੀ ਚਾਹੂੰਗਾ ਹੱਥ ਜੋੜ ਕੇ ਵੀ ਅਸੀਂ ਆਪ ਹੀ ਇਹਨੂੰ ਘਸਾ ਰਹੇ ਹਾਂ ਚੀਜ਼ ਨੂੰ। ਦੇਖੋ ਮਾਮੂਨ ਸਾਹਿਬ, ਮ- ਸੜਕਾਂ ਤੇ ਨਾ ਉਹ ਮਸਜਿਦ ਨੂੰ ਚੰਦਾ ਪਾ ਕੇ ਜਾਓ, ਮਸਜਿਦ ਨੂੰ ਚੰਦਾ ਪਾ ਕੇ ਜਾਓ, ਇਹ ਚੀਜ਼ ਸਾਡੀਆਂ ਤਾਂ ਮਸਜਿਦਾਂ ਖਜ਼ਾਨਿਆਂ ਦੇ ਘਰ ਨੇ। ਸਭ ਤੋਂ ਬੜਾ ਖਜ਼ਾਨਾ ਸਾਡਾ ਕੁਰਾਨ ਹੈ। ਕੁਰਾਨ 'ਚ ਕੀ ਹੈ? ਹੁਣ ਮਾਮੂਨ ਸਾਹਿਬ ਦੇਖੋ, ਦਿਨ 'ਚ ਕੀ ਹੁੰਦਾ ਹੈ, ਤੁਹਾਡੇ ਘਰ ਮੰਗਣ ਵਾਲਾ ਦਸ ਦਸ ਰੁਪਏ ਨੂੰ ਪੰਜ ਤੋਂ ਛੇ ਆ ਜਾਂਦੇ ਨੇ, ਤੁਸੀਂ ਦਿੰਦੇ ਵੀ ਹੋ ਦਸ ਰੁਪਏ, ਦਿੰਦੇ ਹੋ ਨਹੀਂ ਦਿੰਦੇ? ਮੈਂ ਇੰਨੀ ਗੱਲ ਕਹਿਣਾ ਵੀ ਜਿਹੜੀ ਸਾਡੀ ਮਸਜਿਦ ਹੈ, ਜਿੱਥੇ ਮੇਰੇ ਦਾਦੇ ਨੇ, ਮੇਰੇ ਪੜਦਾਦੇ ਨੇ, ਮੇਰੀਆਂ ਅਹ, ਪੂਰੇ ਪੁਸ਼ਤਾਂ ਨੇ ਨਮਾਜ਼ ਸਿਜਦੇ ਕੀਤੇ ਨੇ, ਉਹ ਮੇਰੀ ਮਸਜਿਦ ਹੈ। ਆਉਣ ਵਾਲੀਆਂ ਮੇਰੀਆਂ ਨਸਲਾਂ ਵੀ ਉੱਥੇ ਸਿਜਦਾ ਕਰਨਗੀਆਂ। ਉਹ ਯਾਰ ਮੇਰੀ ਮਸਜਿਦ ਆ। ਅਸੀਂ ਗੈਰ ਬੰਦਾ ਕੋਈ ਮੰਗਣ ਆ ਰਿਹਾ, ਉਹ ਪਤਾ ਨਹੀਂ ਕਿਹੜੀ ਸਟੇਟ ਦਾ ਹੁੰਦਾ, ਪਹਿਚਾਣ ਵੀ ਨਹੀਂ ਹੁੰਦੀ, ਉਹਨੂੰ ਅਸੀਂ ਠਾਹ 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 ਦਿਹਾੜੀ 'ਚ ਪੰਜ ਜਣਿਆਂ ਨੂੰ ਪੰਜਾਹ ਰੁਪਏ ਦੇ ਦਿੰਦੇ ਹਾਂ। ਕੀ ਅਸੀਂ ਇੱਕ ਬੋਕਸਾ ਲਾ ਕੇ, ਮੇਰੇ ਇੱਥੋਂ ਜਿਹੜਾ ਤੁਹਾਡੇ ਅਸਲ ਅੱਜ Malerkotla ਨੂੰ ਮੈਸੇਜ ਹੈ ਵੀ ਇੱਕ ਮਸਜਿਦ ਦੇ ਨਾਮ ਦਾ ਤੁਸੀਂ ਆਪਣੇ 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 ਘਰ ਇੱਕ ਦਸ ਰੁਪਏ ਦਾ ਬਾਕਸ ਨਹੀਂ ਲਾ ਸਕਦੇ? ਇਹ ਬੜੀ ਬੇਵਕੂਫੀ ਦੀ ਗੱਲ ਹੈ। ਕੀ ਆਪਣੇ ਦਿਲਾਂ ਤੇ ਆਪਾਂ ਹੱਥ ਰੱਖੀਏ, ਦੱਸੀਏ ਵੀ ਕੀ ਤੁਸੀਂ ਆਪਣੇ ਘਰਾਂ ਤੇ ਆਉਂਦੇ ਲੋਕਾਂ ਨੂੰ ਦਸ ਦਸ ਰੁਪਏ ਦਿੰਦੇ ਨਹੀਂ। ਜੇ ਉਹ ਤੁਸੀਂ ਗੈਰ ਬੰਦਿਆਂ ਨੂੰ ਦੇ ਸਕਦੇ ਹੋ ਤਾਂ ਤੁਹਾਡੀ ਮਸਜਿਦ ਕੀ ਆਪਣੀ ਨਹੀਂ ਇਹ?
ਜੀ।
ਤੁਹਾਡਾ ਕੋਈ ਹੱਕ ਨਹੀਂ ਆਪਣੀ ਮਸਜਿਦ ਕੰਨੀ ਨੂੰ। ਕੱਲ੍ਹ ਨੂੰ ਜਦ ਆਖਰ ਚ ਮਸਜਿਦ ਤੁਹਾਡੇ ਸਾਹਮਣੇ ਖੜੀ ਹੋਊਗੀ ਵੀ ਤੂੰ ਗੈਰ ਨੂੰ, ਗੈਰਾਂ ਨੂੰ ਠੀਕ ਹੈ, ਉਹਨਾਂ ਨੂੰ ਵੀ ਦੇਣਾ ਬਣਦਾ ਥਾ, ਪਰ ਮੇਰਾ ਕੋਈ ਹੱਕ ਨਹੀਂ ਥਾ।
ਜੀ।
ਇਹ ਵੱਡੇ ਸਵਾਲ, ਵੱਡਾ ਅੱਖਾਂ ਖੋਲ੍ਹਣੀਆਂ ਚਾਹੀਦੀਆਂ ਨਾ, ਐਵੇਂ ਆਪਾਂ ਅੰਨੇ ਹੋ ਕੇ ਨਾ ਫਿਰੀਏ। ਔਰ ਬੇਵਕੂਫੀ ਹੈ ਸਿਰਫ ਇਹ ਚਾਰ ਬੰਦਿਆਂ ਦੀ ਡਰਾਮੀ ਜ਼ਿੰਦਗੀ ਹੈ। ਚਾਰ ਬੰਦਿਆਂ 'ਚ ਅਸੀਂ ਉਹ ਸਹਾਬੀਆਂ ਦੀ ਉੱਚ ਚਲੇ ਜਾਂਦੇ ਹਾਂ ਲਾਈਨ 'ਚ ਵੀ ਅਸੀਂ ਤਾਂ ਬਹੁਤ ਨੇਕ ਫਲਾਹੀ ਬੰਦੇ ਹਾਂ। ਜਦੋਂ ਚਾਰ ਬੰਦਿਆਂ ਤੋਂ ਬਾਅਦ ਇਕੱਲੇ ਹੁੰਦੇ ਹਾਂ, ਫਿਰ ਅਸੀਂ ਬਹੁਤ ਉਹਦੇ ਤੇ ਆ ਜਾਂਦੇ ਹਾਂ ਵੀ ਸਾਨੇ ਆਪਣੇ ਸਕੇ ਮਰੇ ਹੋਏ ਵੀ ਨਹੀਂ ਪੁੱਛੇ।
ਜੀ।
ਇਹ ਚੀਜ਼ ਆ ਜਾਂਦੀ ਹੈ ਸਾਡੇ 'ਚ।
ਬਿਲਕੁਲ ਬਿਲਕੁਲ ਮੁਜ਼ੰਮਿਲ ਸਾਹਿਬ, ਬਹੁਤ ਇੱਕ ਅੱਛੀ ਸੋਚ ਨੂੰ ਲੈ ਕੇ ਚੱਲੇ ਹੋ। ਅੱਲਾਹ ਤੁਹਾਨੂੰ ਕਾਮਯਾਬ ਕਰੇ ਔਰ ਅ, ਤੁਹਾਨੂੰ ਤੁਹਾਡੇ ਮਕਸਦ ਦੇ ਵਿੱਚ ਜੋ ਤੁਸੀਂ ਮਕਸਦ ਦੱਸੇ ਨੇ, ਮਾਸ਼ਾਅੱਲਾ ਬਹੁਤ ਅੱਛੇ ਮਕਸਦ ਹੈ।
ਜੀ।
ਮੈਂ ਉਮੀਦ ਕਰਦਾ ਕਿ ਇਸ ਚੀਜ਼ ਦੀ ਇਸ ਸ਼ਹਿਰ ਨੂੰ ਬਹੁਤ ਲੋੜ ਸੀ ਔਰ ਅ, ਜੋ ਤੁਹਾਡੇ ਵਰਗੇ ਮਤਲਬ ਯੰਗਸਟਰਸ ਹੈ ਸਾਰੇ, ਮੈਂ ਦੇਖੇ ਉਸ ਦਿਨ ਕਿ ਤੁਹਾਡੇ ਜੋ ਮੈਂਬਰਸ ਹੈ ਉਹ ਵੀ ਯੰਗ ਹੈ ਔਰ ਜੇ ਯੰਗ ਬੰਦੇ ਮਤਲਬ ਹੋਰ ਖੁਰਾਫਾਤ ਨੂੰ ਛੱਡ ਕੇ ਇਸ ਲਾਈਨ ਦੇ ਵਿੱਚ ਆ ਰਹੇ ਹਨ, ਜਿਵੇਂ ਕਿ ਤੁਸੀਂ ਮਤਲਬ ਇੱਕ ਫਲਾਹੀ ਕੰਮ ਕਰ ਰਹੇ ਹੋ, ਔਰ ਮੈਂ ਉਮੀਦ ਕਰਦਾ ਕਿ ਆਉਣ ਵਾਲਾ ਜੋ ਫਿਊਚਰ ਹੈ ਇਸ ਸ਼ਹਿਰ ਦਾ, ਉਹ ਬੜਾ ਬ੍ਰਾਈਟ ਹੈ ਔਰ ਇਨਸ਼ਾਅੱਲਾ ਅਹ, ਜਿੰਨੀ ਮਤਲਬ ਸ਼ਹਿਰ ਵਾਸੀਆਂ ਤੋਂ ਵੀ ਤੁਹਾਡੀ ਸਪੋਰਟ ਹੋ ਸਕੂਗੀ ਕਰਨਗੇ, ਕਿਉਂਕਿ Malerkotla ਇਹਨਾਂ ਚੀਜ਼ਾਂ ਦੇ ਵਿੱਚ ਮਸ਼ਹੂਰ ਹੈ।
ਜੀ ਬਿਲਕੁਲ। ਬਿਲਕੁਲ, ਸਪੋਰਟ ਇਹ 'ਚ ਆਪਣੀਆਂ ਮਸਜਿਦਾਂ ਦੀ ਹੈ।
ਜੀ ਜੀ
ਆਪਣੀਆਂ ਆਪਣੀਆਂ ਮਸਜਿਦਾਂ ਕੰਨੀਓ ਖੜੇ ਹੋਵੋ। ਸਾਨੂੰ ਮਸਜਿਦਾਂ ਅਹ, ਅਹ, ਸਾਨੂੰ ਇਨਵਾਈਟ ਕਰਨ ਵੀ ਅਸੀਂ ਆਹ ਪਲਾਨ ਲੈ ਕੇ ਖੜੇ ਹਾਂ, ਸਾਡਾ ਸਾਥ ਦਿਓ। ਤੁਸੀਂ ਆਪਣੀਆਂ ਮਸਜਿਦਾਂ 'ਚ ਹੀ ਸਪੋਰਟ ਦੇਣੀ ਹੈ, ਸਾਨੂੰ ਕੁਝ ਨਹੀਂ, ਪਰ ਆਪਾਂ ਆਪਣੀਆਂ ਮਸਜਿਦਾਂ ਨੂੰ ਰਿਪਰੈਜ਼ੈਂਟ ਕਰਨਾ।
ਜੀ, ਬਹੁਤ ਬਹੁਤ ਸ਼ੁਕਰੀਆ ਮੁਜ਼ੰਮਿਲ ਸਾਹਿਬ ਆਉਣ ਵਾਸਤੇ ਔਰ ਇਨਸ਼ਾਅੱਲਾ ਆਉਣ ਵਾਲੇ ਸਮੇਂ 'ਚ ਵੀ ਤੁਹਾਡੇ ਨਾਲ ਗੱਲਬਾਤ ਕਰਦੇ ਰਹਾਂਗੇ।
ਜੀ, ਜੀ। ਜੀ, ਸ਼ੁਕਰੀਆ।
Thank you, thank you very much. ਆਪਾਂ ਗੱਲ ਕਰ ਰਹੇ ਸੀ ਮੁਜ਼ੰਮਿਲ ਬਿਨ ਇਕਬਾਲ, ਜੋ ਮਤਲਬ ਬੜੇ ਇੱਕ ਐਂਥੂਸੀਆਸਟਿਕ ਨੌਜਵਾਨ ਹੈ ਮਲੇਰਕੋਟਲੇ ਦਾ ਔਰ ਇੱਕ ਅੱਛੀ ਸੋਚ ਨੂੰ ਲੈ ਕੇ ਚੱਲੇ ਹੈ ਔਰ ਜੋ ਇਹਨਾਂ ਦੇ ਦਿਮਾਗ ਦੇ ਵਿੱਚ ਥਾ, ਜਿੱਥੇ ਤੱਕ ਇਹਨਾਂ ਦੀ ਵਸਤ ਸੀਗੀ ਉੱਥੇ ਤੱਕ ਇਹਨਾਂ ਨੇ ਸੋਚਿਆ। ਉਸ ਤੋਂ ਅੱਗੇ ਜੋ ਇਸ ਵੀਡੀਓ ਨੂੰ ਦੇਖਣ ਵਾਲੇ ਨੇ, ਇਸ ਸ਼ਹਿਰ ਦੇ ਜੋ ਆਪਾਂ ਗੱਲ ਕਰੀਏ ਬਸ਼ਿੰਦੇ ਨੇ, ਬਹੁਤ ਇਹਨਾਂ ਤੋਂ ਵੀ ਸਮਝਦਾਰ ਹੋਣਗੇ, ਇਹਨਾਂ ਤੋਂ ਵੀ ਐਕਸਪਰਟ ਹੋਣਗੇ। ਅਗਰ ਤੁਹਾਡਾ ਕੋਈ ਸੁਜੈਸ਼ਨ ਹੈ, ਤੁਸੀਂ ਇਹਨਾਂ ਨੂੰ ਮਿਲੋ, ਇਹਨਾਂ ਨੂੰ ਗਾਈਡ ਕਰੋ, ਇਹਨਾਂ ਨੂੰ ਤੁਹਾਡੀ ਵੀ ਗਾਈਡੈਂਸ ਦੀ ਜ਼ਰੂਰਤ ਹੈ। ਇਹਨਾਂ ਸ਼ਬਦਾਂ ਦੇ ਨਾਲ ਵਿਦਾ ਲਵਾਂਗਾ ਔਰ ਐਸੀਆਂ ਹੀ ਹੋਰ ਇਨਫੋਰਮੇਟਿਵ ਵੀਡੀਓਜ਼ ਦੇ ਨਾਲ ਹਾਜ਼ਰ ਹੁੰਦਾ ਰਹੂੰਗਾ। Till then, thank you, thank you very much.